ਭਾਈ ਤੁਸੀਂ ਫੜ ਕੇ ਲੈ ਜਾਓ, ਫੜ ਕੇ ਲੈ ਜਾਓ। ਐ ਨਹੀਂ, ਡਿਮਾਂਡ ਤਾਂ ਦੱਸੋ। ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ। ਧੱਕੇ ਨਾਲ ਟਰੀਟਮੈਂਟ ਨਹੀਂ ਬਣਾਉਣ ਦੇਵਾਂਗੇ, ਨਹੀਂ ਬਣਾਉਣ ਦੇਵਾਂਗੇ, ਨਹੀਂ ਬਣਾਉਣ ਦੇਵਾਂਗੇ। ਜਿਹੜਾ ਸਾਡੇ ਟਰੀਟਮੈਂਟ ਲੱਗਣ ਜਾ ਰਿਹਾ ਹੈ ਪਿੰਡ ਕੋਠੇ ਗੁਰੂ ਦੇ ਵਿੱਚ, ਇੱਥੇ ਪਹਿਲਾਂ ਵੀ ਇਹਨਾਂ ਨੇ ਜੇਸੀਬੀ ਲਾਈ ਆ, ਫੇਰ ਦੂਜੀ ਵਾਰ ਲਾਈ, ਅੱਜ ਤੀਜੀ ਵਾਰ ਪੁਲਿਸ ਲੈ ਕੇ ਆਏ ਆ ਇੱਥੋਂ ਦੇ ਆਮ ਆਦਮੀ ਪਾਰਟੀ ਸਰਕਾਰ। ਸਾਡੇ ਘਰਾਂ ਦੇ ਕੋਲ ਇਹ ਇੱਕ ਗੰਦ ਦਾ ਭੰਡਾਰ ਖੁੱਲਣ ਜਾ ਰਹੀ ਹੈ ਆਮ ਆਦਮੀ ਪਾਰਟੀ, ਜਿਹਨੂੰ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ।
ਪਾਣੀ ਕਿਹੜਾ ਟਰੀਟ ਕੀਤਾ ਜਾਣਾ ਇਹਦੇ ਨਾਲ?
ਇਹ ਜਿਹੜਾ ਗੰਦਾ ਪਾਣੀ ਕਹਿੰਦਾ ਵੀ ਟਰੀਟਮੈਂਟ ਪਲਾਂਟ ਲਾਉਣਾਗਾ, ਉਹਦੇ ਵਾਸਤੇ ਜਗ੍ਹਾ ਵੱਧ ਚਾਹੀਦੀ ਹੁੰਦੀ ਆ, ਇਹ ਥੋੜੀ ਜਗ੍ਹਾ। ਜਦੋਂ ਇੱਕੇਦਮ ਮੀਂਹ ਪਿਆ, ਇਹ ਸਟੋਰ ਘੱਟ ਹੈਗਾ, ਇਹਨਾਂ ਨੇ ਮਜ਼ਦੂਰਾਂ ਦੇ ਘਰਾਂ ਦੇ, ਕਿਸਾਨਾਂ ਘਰਾਂ ਦੇ ਵਿੱਚ ਪਾਣੀ ਵੜ ਜਾਂਦਾ।
ਅਸੀਂ ਇਹਨਾਂ ਨੂੰ ਕਿਹਾ ਵੀ ਜਗ੍ਹਾ ਬਦਲ ਕੇ ਇੱਥੇ ਪੰਚਾਇਤੀ ਜ਼ਮੀਨ ਪਈ ਆ 250 ਕਿੱਲਾ, ਵੀ ਉਹਦੇ ਵਿੱਚ ਬਣਾ ਦਿਓ। ਕਹਿੰਦੇ ਨਹੀਂ, ਤੁਹਾਡੇ ਹੀ ਇੱਥੇ ਬਣਾਉਣਾ ਹੈ।
ਜੇ ਵੀ ਅਸੀਂ ਕੇਰਾਂ ਬੰਦ ਕਰਤੀ, ਫੇਰ ਲਾ ਲਈ। ਜੇ ਹੁਣ ਅਸੀਂ ਇਕੱਠੇ ਹੋ ਕੇ ਜਾਣ ਲੱਗੇ ਹਾਂ, ਅਸੀਂ ਤਾਂ ਜੇ ਅਸੀਂ ਮੂਹਰੇ ਪਾਵਾਂਗੇ, ਪ੍ਰਸ਼ਾਸਨ ਦੀਆਂ ਗੱਡੀਆਂ ਮੂਹਰੇ ਪਾਵਾਂਗੇ।
ਜਿਹੜੇ ਆਸੇ-ਪਾਸੇ ਲੋਕ ਆ, ਘਰ ਆ, ਉਹਨਾਂ ਤੋਂ ਪੁੱਛਿਆ ਗਿਆ ਸੀ ਬਣਾਉਣ ਵੇਲੇ?
ਕਿਸੇ ਤੋਂ ਨਹੀਂ ਜੀ ਪੁੱਛਿਆ ਗਿਆ, ਕਿਸੇ ਤੋਂ ਨਹੀਂ ਪੁੱਛਿਆ ਗਿਆ। ਆਮ ਆਦਮੀ ਪਾਰਟੀ ਦੇ 3-4 ਨੁਮਾਇੰਦਿਆਂ ਨੇ ਆਪ ਇਸਮੇਂ ਮਤਾ ਪਾ ਕੇ, ਆਪ ਇਸਮੇਂ ਮਤਾ ਪਾ ਕੇ।
ਸਗੋਂ ਫੋਰਸ ਲਿਆ ਕੇ ਡਰਾ ਰਹੇ ਆ, ਫੋਰਸ ਲਿਆ ਕੇ ਘਰਾਂ ਨੂੰ ਡਰਾ ਰਹੇ ਆ।
ਪਿੰਡ ਕੋਠਾ ਗੁਰੂ ਦੇ ਵਿੱਚ ਟਰੀਟਮੈਂਟ ਪਲਾਂਟ ਦੇ ਵਿਰੋਧ ਦੇ ਵਿੱਚ ਪਿੰਡ ਵਾਸੀ ਅਤੇ ਬੀਕੇਯੂ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਜੋ ਆਗੂ ਨੇ ਉਹ ਜਾ ਰਹੇ ਨੇ ਜੇਸੀਬੀ ਨੂੰ ਬੰਦ ਕਰਵਾਉਣ, ਤਾਂ ਸਾਹਮਣੇ ਪੁਲਿਸ ਹੈ ਜਿਹੜੀ ਉਹਨਾਂ ਨੂੰ ਰੋਕ ਰਹੀ ਹੈ।
ਨਹੀਂ, ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ।
ਸਾਡੇ ਨਾਲ ਖੜ ਕੇ ਗੱਲ ਤਾਂ
ਆ ਜਾਓ ਬਈ, ਆ ਜਾਓ, ਆ ਜਾਓ, ਲੰਘੋ ਲੰਘੋ, ਕੋਈ ਨਹੀਂ, ਲੰਘੋ, ਫੜ ਕੇ ਹਾਂ ਹਾਂ, ਲੈ ਜਾਓ ਫੜ ਕੇ, ਲੈ ਜਾਓ ਯਾਰ।
ਇੱਕ ਮਿੰਟ ਤੀਰਥ, ਇੱਕ ਮਿੰਟ, ਖੜ ਜਾ, ਖੜ ਜਾ,
ਗੱਲ ਤਾਂ ਕਰੋ ਫਿਰ, ਗੱਲ ਕਰੋ।
ਨਹੀਂ ਨਹੀਂ, ਲੈ ਜਾਓ, ਆਓ ਯਾਰ, ਆਓ ਸਾਰੇ, ਚਲੋ ਚਲੋ, ਤੁਸੀਂ
ਆਉਣੀ ਆਉਣੀ।
ਬੰਦ ਕਰਾ ਦੇ ਤੁਸੀਂ ਆਪਦੀ ਡਿਮਾਂਡ
ਉਹਨੂੰ ਬੰਦ ਕਰਾਉਣਾ। ਕੋਈ
ਤਾਂ ਦੱਸੋ, ਸਾਡੀ ਡਿਮਾਂਡ ਕੀ ਹੈ? ਸਾਨੂੰ ਦੱਸੋ ਡਿਮਾਂਡ ਕੀ ਹੈ ਤੁਹਾਡੀ?
ਫੋਨ ਮੇਰਾ ਕਿੱਧਰ ਗਿਆ?
ਕੋਈ ਨਹੀਂ, ਗੱਲ ਕਰ ਲਓ, ਗੱਲ ਕਰ।
ਬਾਈ ਤੁਸੀਂ ਫੜ ਕੇ ਲੈ ਜਾਓ, ਫੜ ਕੇ ਲੈ ਜਾਓ।
ਐ ਨਹੀਂ, ਐ ਨਹੀਂ, ਡਿਮਾਂਡ ਤਾਂ ਦੱਸੋ।
ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਧੱਕੇ ਨਾਲ ਜੀਸੀਬੀ ਨਹੀਂ ਲੱਗਣ ਦੇਵਾਂਗੇ। ਸਾਨੂੰ ਤੁਸੀਂ ਸਾਡਾ ਫਾਇਦਾ ਹੋ, ਸਾਨੂੰ ਗ੍ਰਿਫਤਾਰ ਕਰੋ, ਸਾਡਾ ਫਾਇਦਾ।
ਉਹ ਕਰਾ ਦਿੰਦੇ, ਕਰਾ ਦਿੰਦੇ।
ਇਹ ਸਾਨੂੰ ਗੱਲ ਤਾਂ ਦੱਸੋ।
ਬੰਦ ਕਰ ਦੋ,
ਬੰਦ ਕਰ ਲਓ।
ਓਏ ਬਾਈ ਧੱਕੇ ਦਾ ਜਿਹੜਾ ਮਾਹੌਲ ਹੈ ਉਹ ਗਰਮ ਹੋ ਗਿਆ। ਇੱਧਰਲੇ ਪਾਸੇ ਆਗੂ ਆ ਜਿਹੜੇ ਉਹ ਅੱਗੇ ਜਾ ਰਹੇ ਆ, ਉਹਨਾਂ ਨੂੰ ਲਗਾਤਾਰ ਰੋਕਿਆ ਜਾ ਰਿਹਾ। ਬੀਕੇਯੂ ਉਗਰਾਹਾਂ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਜੋ ਆਗੂ ਨੇ, ਜੋ ਕਿਸਾਨ ਅਤੇ ਮਜ਼ਦੂਰ ਨੇ, ਉਹ ਵਿਰੋਧ ਦੇ ਵਿੱਚ ਜੇਸੀਬੀ ਦਾ ਕੰਮ ਬੰਦ ਕਰਵਾਉਣ ਜਾ ਰਹੇ ਸੀ।
ਜਾਂ ਬੰਦ ਪੰਜਾਬ ਖੇਤ ਮਜ਼ਦੂਰ ਯੂਨੀਅਨ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਧੱਕੇ ਨਾਲ ਜੀਸੀਬੀ ਨਹੀਂ ਲੱਗਣ ਦੇਵਾਂਗੇ, ਬੂਟਾ ਪ੍ਰਧਾਨ ਮੁਰਦਾਬਾਦ, ਧੱਕੇ ਨਾਲ ਟਰੀਟਮੈਂਟ ਨਹੀਂ ਬਣਾਉਣ ਦੇਵਾਂਗੇ, ਧੱਕਾ ਕਰਨ ਵਾਲੀ ਆਮ ਆਦਮੀ ਪਾਰਟੀ ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਕੀ ਮਾਮਲਾ ਬਾਈ, ਕੀ ਕਿੱਧਰ ਜਾ ਰਹੇ ਹੋ ਤੁਸੀਂ?
ਇਹ ਬਾਈ ਅਸੀਂ ਜਿਹੜਾ ਸਾਡੇ ਟਰੀਟਮੈਂਟ ਲੱਗਣ ਜਾ ਰਿਹਾ ਹੈ ਪਿੰਡ ਕੋਠੇ ਗੁਰੂ ਦੇ ਵਿੱਚ, ਇੱਥੇ ਪਹਿਲਾਂ ਵੀ ਇਹਨਾਂ ਨੇ ਜੇਸੀਬੀ ਲਾਈ ਆ, ਫੇਰ ਦੂਜੀ ਵਾਰ ਲਾਈ, ਅੱਜ ਤੀਜੀ ਵਾਰ ਪੁਲਿਸ ਲੈ ਕੇ ਆਏ ਆ ਇੱਥੋਂ ਦੇ ਆਮ ਆਦਮੀ ਪਾਰਟੀ ਸਰਕਾਰ। ਅਸੀਂ ਤੜਕੇ ਦੇ ਇੱਥੇ ਬੈਠੇ ਆ, ਜੀਸੀਬੀ ਚੱਲੀ ਜਾਂਦੀ ਹੈ ਸਾਡੇ ਘਰਾਂ ਦੇ ਕੋਲ। ਇਹ ਇੱਕ ਗੰਦ ਦਾ ਭੰਡਾਰ ਖੁੱਲਣ ਜਾ ਰਹੀ ਹੈ ਆਮ ਆਦਮੀ ਪਾਰਟੀ, ਜਿਹਨੂੰ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ। ਇੱਥੇ ਲੋਕਾਂ ਨੂੰ ਪੁੱਛਿਆ ਨਹੀਂ ਗਿਆ, ਲੋਕਾਂ ਦੀ ਰਾਏ ਨਹੀਂ ਲਈ ਗਈ। ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ, ਬੂਟਾ ਪ੍ਰਧਾਨ ਧੱਕਾ ਕਰ ਰਿਹਾ, ਇੱਥੋਂ ਦੇ ਬਲਕਾਰ ਸਿੱਧੂ ਧੱਕਾ ਕਰ ਰਿਹਾ। ਭੈਣੋ ਤੇ ਭਰਾਵੋ, ਆਹ ਵੇਖੋ ਛੱਪੜ, ਇਹਦੇ ਵਿੱਚ ਟਰੀਟਮੈਂਟ ਲਾਉਣ ਜਾ ਰਹੇ ਆ। ਅਸੀਂ ਇਹਨਾਂ ਨੂੰ ਕਿਹਾ ਵੀ ਜਗ੍ਹਾ ਬਦਲ ਕੇ ਇੱਥੇ ਪੰਚਾਇਤੀ ਜ਼ਮੀਨ ਪਈ ਆ 250 ਕਿੱਲਾ, ਵੀ ਉਹਦੇ ਵਿੱਚ ਬਣਾ ਦਿਓ। ਕਹਿੰਦੇ ਨਹੀਂ, ਤੁਹਾਡੇ ਹੀ ਇੱਥੇ ਬਣਾਉਣਾ ਹੈ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਅਸੀਂ ਕਿਹਾ ਐਸਐਚਓ ਸਾਹਿਬ ਨੂੰ ਵੀ ਸਾਨੂੰ ਤੁਸੀਂ ਗ੍ਰਿਫਤਾਰ ਕਰਕੇ ਲੈ ਜਾਓ, ਸਾਡਾ ਫਾਇਦਾ ਹੋ ਜਾਊਗਾ, ਸਾਨੂੰ ਫੜ ਲਓ, ਪਰ ਆ ਜਿਹੜੀ ਆ ਜਾਂ ਫਿਰ ਇਹਨੂੰ ਬੰਦ ਕਰਾ ਦਿਓ। ਐਸਐਚਓ ਸਾਹਿਬ ਕਹਿੰਦੇ ਵੀ ਅਸੀਂ ਇਹਨੂੰ ਬੰਦ ਕਰਾ ਦਿੰਦੇ ਹਾਂ।
ਜਿਹੜੇ ਆਸੇ-ਪਾਸੇ ਲੋਕ ਆ, ਘਰ ਆ, ਉਹਨਾਂ ਤੋਂ ਪੁੱਛਿਆ ਗਿਆ ਸੀ ਬਣਾਉਣ ਵੇਲੇ?
ਕਿਸੇ ਤੋਂ ਨਹੀਂ ਜੀ ਪੁੱਛਿਆ ਗਿਆ, ਕਿਸੇ ਤੋਂ ਨਹੀਂ ਪੁੱਛਿਆ ਗਿਆ। ਆਮ ਆਦਮੀ ਪਾਰਟੀ ਦੇ 3-4 ਨੁਮਾਇੰਦਿਆਂ ਨੇ ਆਪ ਇਸਮੇਂ ਮਤਾ ਪਾ ਕੇ, ਆਪ ਇਸਮੇਂ ਮਤਾ ਪਾ ਕੇ।
ਸਗੋਂ ਫੋਰਸ ਲਿਆ ਕੇ ਡਰਾ ਰਹੇ ਆ, ਫੋਰਸ ਲਿਆ ਕੇ ਘਰਾਂ ਨੂੰ ਡਰਾ ਰਹੇ ਆ ਤੇ ਘਰਾਂ ਦੇ ਵਿੱਚ ਵੜ ਰਹੇ ਲੋਕਾਂ ਨੂੰ।
ਤੇ ਇਹ ਜਿਹੜੀ ਜਗ੍ਹਾ ਹੈ, ਇਹ ਜਗ੍ਹਾ ਪ੍ਰਧਾਨ ਦੇ ਨਾਂ ਨਹੀਂ ਗੀ, ਨਗਰ ਪੰਚਾਇਤ ਦੇ ਨਾਂ ਨਹੀਂ ਗੀ। ਇਹ ਭਰਾਵੋ ਐਂ ਧੱਕਾ ਕਰਦੇ ਆ, ਇਹ ਗ੍ਰਾਮ ਪੰਚਾਇਤ ਦੇ ਨਾਂ ਗੀ। ਅਸੀਂ ਇਹੀ ਕਿਹਾ ਵੀ ਇਹਨੂੰ ਇੱਥੋਂ ਬਦਲ ਕੇ ਕਿਸੇ ਪਾਸੇ ਹੋਰ ਬਣਾ ਲਓ। ਅਸੀਂ ਬੰਦ ਵਿਰੋਧ ਤਾਂ ਨਹੀਂ ਕਰਦੇ ਵੀ ਭਾਈ ਤੁਸੀਂ ਜਮ੍ਹਾਂ ਹੀ ਨਾ ਬਣਾਓ। ਇੱਥੇ ਗਰੀਬਾਂ ਦੇ ਘਰ ਹੈ, ਇੱਥੇ ਕਿਸਾਨਾਂ ਦੇ ਘਰ ਹੈ, ਇੱਥੇ ਸਾਡਾ ਸ਼ਮਸ਼ਾਨ ਘਾਟ ਹੈ, ਇੱਥੇ ਸਾਡਾ ਭਗਤ ਰਮਦਾਸ ਜੀ ਦਾ ਮੰਦਿਰ ਬਣਿਆ ਹੋਇਆ, ਇੱਥੇ ਧਰਮਸ਼ਾਲਾ ਹੈ। ਇੱਥੇ ਫਿਰ ਭਾਈ ਸਾਨੂੰ ਮਾਰ ਦਿਓ, ਬਣਾ ਲਓ।
ਓਵਰਫਲੋ ਹੋ ਕੇ ਪਾਣੀ ਜਿਹੜਾ ਓਵਰਫਲੋ ਹੋ ਕੇ ਇਹ ਜਿਹੜਾ ਜਿਹੜੇ ਹਿਸਾਬ ਨਾਲ ਲੈਵਲ ਹੈ ਇਹਦਾ, ਓਵਰਫਲੋ ਹੋ ਕੇ ਅੱਗੇ ਮਹਾਰਾਜ ਦੇ ਵਿੱਚ ਟਰੀਟਮੈਂਟ ਲਾਇਆ ਸੀਗਾ, ਇਹ ਉੱਥੇ ਫੇਲ ਹੋਇਆ, ਉਹ ਇੱਕ ਦਿਨ ਵੀ ਨਹੀਂ ਚੱਲਿਆ।
ਜਿਉਂਦੇ ਜੀ ਦਾ ਸੀ।
ਜਦੋਂ ਮਹਾਰਾਜ ਦੇ ਪਿੰਡ ਦੇ ਵਿੱਚ ਜਾ ਕੇ ਦੇਖ ਲਓ, ਜਦੋਂ ਉਹ ਮਤਲਬ ਬਾਰਿਸ਼ ਹੁੰਦੀ ਆਗੀ ਤਾਂ 4-4 ਦਿਨ ਉੱਥੋਂ ਲੰਘਣ ਨੂੰ ਥਾਂ ਨਹੀਂ ਮਿਲਦਾ। ਉਹੀ ਇਹ ਹੋਣਾਗਾ, ਇਹ ਗਰੀਬਾਂ ਦੇ ਘਰਾਂ ਦੇ ਵਿੱਚ ਪਾਣੀ ਵੜਨਾ।
ਇਹ ਪਾਣੀ ਜਿਹੜਾ ਪਾਣੀ ਕਿਹੜਾ ਟਰੀਟ ਕੀਤਾ ਜਾਣਾ ਇਹਦੇ ਨਾਲ?
ਇਹ ਜਿਹੜਾ ਗੰਦਾ ਪਾਣੀ ਕਹਿੰਦਾ ਵੀ ਟਰੀਟਮੈਂਟ ਪਲਾਂਟ ਲਾਉਣਾਗਾ, ਉਹਦੇ ਵਾਸਤੇ ਜਗ੍ਹਾ ਵੱਧ ਚਾਹੀਦੀ ਹੁੰਦੀ ਆ, ਇਹ ਥੋੜੀ ਜਗ੍ਹਾ। ਜਦੋਂ ਇੱਕੇਦਮ ਮੀਂਹ ਪਿਆ, ਇਹ ਸਟੋਰ ਘੱਟ ਹੈਗਾ, ਇਹਨਾਂ ਨੇ ਮਜ਼ਦੂਰਾਂ ਦੇ ਘਰਾਂ ਦੇ, ਕਿਸਾਨਾਂ ਘਰਾਂ ਦੇ ਵਿੱਚ ਪਾਣੀ ਵੜ ਜਾਣਾ ਜਿਹਦੇ ਨਾਲ ਲੱਗਦੇ ਘਰ ਨੇ।
ਮਤਲਬ ਜਿਹੜਾ ਸਾਫ਼ ਪਾਣੀ ਉਹ ਤਾਂ ਜ਼ਮੀਨਾਂ ਨੂੰ ਦੇ ਦੇਣ ਆਇਆ, ਜਿਹੜਾ ਗੰਦਾ ਇੱਥੇ ਹੀ ਰਹੂਗਾ।
ਜਿਹੜਾ ਸਾਫ਼ ਪਾਣੀ ਆ ਉਹ ਥੋੜਾ ਆਉਣਾ, ਜਿਹੜਾ ਗੰਦਾ ਪਾਣੀ ਆ ਉਹ ਵੱਧ ਆਉਣਾਗਾ। ਇਹ ਸਾਰਾ ਮਾਹਰਾਂ ਨੂੰ ਪਤਾਗਾ। ਜਿਹੜਾ ਗੰਦਾ ਪਾਣੀ ਇੱਥੇ ਰਹੂਗਾ ਜਾਂ ਉਹਦਾ ਵੇਸਟ ਰਹੂਗਾ, ਉਹ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਵੜੂਗਾ ਤੇ ਦੂਜਾ ਜਿਹੜਾ ਘੱਟ ਪਾਣੀ ਹੋਊਗਾ ਉਹ ਖੇਤਾਂ ਨੂੰ ਲਾਇਆ ਜਾਊਗਾ। ਇਹ ਪ੍ਰੋਜੈਕਟ ਲਾ ਰਹੇ।
ਇਸ ਦੇ ਬਾਬਤ ਤੁਸੀਂ ਕੋਈ ਅਫਸਰਾਂ ਦੇ ਨਾਲ ਜਾਂ ਕਿਸੇ ਨਾਲ ਗੱਲਬਾਤ ਕੀਤੀ ਹੈ ਵੀ ਅਸੀਂ ਲੱਗਣ ਨਹੀਂ ਦਿਆਂਗੇ ਜਾਂ ਬਦਲਣ
ਗੱਲਬਾਤ ਕੋਈ ਨਹੀਂ ਜੀ, ਘਰ ਘਰ ਇਹ ਕਹਿੰਦੇ ਆ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਗੱਲ ਹੋਈ ਹੈਗੀ।
ਨਹੀਂ ਹੋਈ ਹੈ, ਹੋਈ ਹੈ।
ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਹਰੇਕ ਜਿਹੜੀ ਜ਼ਮੀਨ ਹੈਗੀ ਪੰਚਾਇਤੀ ਪਈ, ਉਹ ਆਪਦੇ ਹੱਕ ਦੇ ਵਿੱਚ ਸਰਕਾਰ ਲੈਣਾ ਚਾਹੁੰਦੀ ਆ। ਸਾਰਾ ਕਾਲਜਾਂ, ਸਕੂਲਾਂ ਤੇ ਜਿਹੜੇ ਹਸਪਤਾਲਾਂ ਦੀਆਂ ਜ਼ਮੀਨਾਂ ਆਪਦੇ ਨਾਂ ਕਰਾਉਣਾ ਚਾਹੁੰਦੀ ਆ। ਇਸੇ ਤਰ੍ਹਾਂ ਜਿਹੜੇ ਛੱਪੜ ਪਏ ਆ, ਪੰਚਾਇਤੀ ਜ਼ਮੀਨਾਂ ਪਈਆਂ, ਉਹ ਸਾਰੀਆਂ ਜਗ੍ਹਾ ਹੜੱਪਣ ਨੂੰ ਫਿਰਦੀ ਆ। ਕੋਈ ਟਰੀਟਮੈਂਟ ਲੈਣ ਗਿਆ, ਇਹਨਾਂ ਦੇ ਸਿਰਫ ਪੈਸੇ ਖਾਣ ਦਾ ਬਣਾਇਆ ਹੋਇਆ ਢੰਗ।
ਅੱਜ ਇਹਨਾਂ ਦੇ ਅਧਿਕਾਰੀ ਆਏ ਸੀਗੇ, ਟਰੀਟਮੈਂਟ ਪਲਾਟ ਜਿਹੜੇ ਲਾ ਰਹੇ ਆ ਵਾਟਰ ਸਪਲਾਈ ਵਾਲੇ, ਉਹ ਆਏ ਸੀ। ਉਹਨਾਂ ਨੇ ਆ ਕੇ ਕਿਹਾ, ਯਾਨੀ ਕਿ ਬੜੀਆਂ ਦਲੀਲਾਂ ਦਿੱਤੀਆਂ ਵੀ ਇੱਥੇ ਤੁਹਾਡੇ ਅਸੀਂ ਮੁੰਡੇ ਨੌਕਰੀ ਤੇ ਰੱਖ ਲਾਂਗੇ, ਇੱਥੇ ਤੁਹਾਨੂੰ ਮੁਸ਼ਕ ਨਹੀਂ ਆਉਣ ਦੇਵਾਂਗੇ, ਇੱਥੇ ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਣੀ, ਤੁਹਾਡਾ ਵਧੀਆ ਥਾਂ ਸਾਫ਼ ਸੁਥਰਾ ਬਣਾ ਦਿਆਂਗੇ। ਉਹ ਆਦੇ ਅਸੀਂ ਉਹਨਾਂ ਨੂੰ ਫਿਰ ਕਿਹਾ ਵੀ ਭਾਈ ਆਹ ਆਹ ਸਾਨੂੰ ਸਮੱਸਿਆਵਾਂ ਹੈ, ਤੁਸੀਂ ਅਸੀਂ ਇਹੀ ਕਹਿੰਦੇ ਵੀ ਥਾਂ ਬਦਲ ਦਿਓ। ਉਹਨਾਂ ਨੇ ਵੀ ਯਾਨੀ ਕਿ ਕੋਈ ਸਾਨੂੰ ਰਾਹ ਨਹੀਂ ਦਿੱਤਾ। ਸੁਬਾਹ ਦੇ ਅਸੀਂ ਬੈਠੇ ਆਂ, ਸੁਬਾਹ ਦੇ ਉਹ ਆਏ ਹੋਏ ਆ, ਪਰ ਕਿਉਂ ਉਹ ਵੀ ਯਾਨੀ ਕਿ ਇਹੀ ਵੀ ਇੱਥੇ ਅਸੀਂ ਤਾਂ ਬਣਾਉਣਾ ਹੀ ਬਣਾਉਣਾ ਜੀ। ਅਸੀਂ ਉਹਨਾਂ ਨੂੰ ਵੀ ਕਿਹਾ ਵੀ ਭਾਈ ਫਿਰ ਐਂ ਤਾਂ ਅਸੀਂ ਬਣਨ ਨਹੀਂ ਦਿੰਦੇ।
ਬੇਬੇ, ਆਮ ਤੌਰ ਤੇ ਜਥੇਬੰਦੀ ਵਾਲਿਆਂ ਨੂੰ ਆਖਿਆ ਜਾਂਦਾ ਕਿ ਜੇਕਰ ਕੋਈ ਵਿਕਾਸ ਦਾ ਕੰਮ ਹੁੰਦਾ ਹੈ, ਜਾਣਬੁੱਝ ਕੇ ਅੜਿੱਕਾ ਲਾਉਣੇ ਹੋ, ਵਿਕਾਸ ਹੋਣ ਤੋਂ ਰੋਕਦੇ ਹੋ, ਪ੍ਰੋਜੈਕਟਾਂ ਵਿੱਚ ਜਾ ਕੇ ਤੁਸੀਂ ਅੜਦੇ ਹੋ ਜਾ ਕੇ।
ਦੇਖੋ, ਅਸੀਂ ਕਿਸੇ ਦਾ ਡਿੱਕਾ ਨਹੀਂ ਲਾਉਂਦੇ। ਜੇ ਸਹੀ ਢੰਗ ਨਾਲ ਵਿਕਾਸ ਹੁੰਦਾ ਸਾਡਾ, ਅਸੀਂ ਕਿਉਂ ਡਿੱਕਾ ਲਾਵਾਂਗੇ? ਜਦੋਂ ਸਾਡੇ ਤੇ ਲੋਕ ਮਾਰੂ ਨੀਤੀਆਂ ਲਿਆਉਂਦੇ ਆ, ਹੁਣ ਜਿਹੜਾ ਪ੍ਰੋਜੈਕਟ ਆ ਤੇ ਲਾਉਣ ਨੂੰ, ਇਹ ਸਾਡੇ ਵਾਸਤੇ ਥੋੜ੍ਹਾ ਲੱਗਣਾ ਵੀ ਸਾਡੇ ਵਾਸਤੇ ਲੱਗਣਾ। ਬਾਹਰਲੀਆਂ ਕੰਪਨੀਆਂ ਨੂੰ ਪਾਣੀ ਵੇਚਣਾ, ਜਿਹੜਾ ਗੰਦਾ ਪਾਣੀ ਹੈ ਉਹ ਸੋਧ ਕੇ ਬੋਤਲਾਂ 'ਚ ਪੈਣਾ ਹੈ, ਜਿਹੜਾ ਉਦੋਂ ਗੰਦਾ ਹੈ ਉਹ ਆਂਹਦੇ ਤੁਹਾਡੇ ਖੇਤਾਂ ਨੂੰ ਦੇਵਾਂਗੇ। ਖੇਤਾਂ ਨੂੰ ਵੀ ਕੋਈ ਮੁਫਤ ਨਹੀਂ ਦੇਣਾ। ਕੋਈ ਵੀ ਹੈ, ਸਾਡੇ ਤੇ ਲੋਕ ਮਾਰੂ ਨੀਤੀਆਂ ਹੈ। ਪ੍ਰੋਜੈਕਟ ਲਾਤੇ ਪਾਣੀ ਵਾਲੇ, ਇਹ ਵੀ ਬੋਤਲਾਂ 'ਚ ਪਾਣੀ ਬੰਦ ਹੁੰਦਾ ਹੈ। ਜੇ ਕੋਈ ਵੀ ਚੀਜ਼ ਹੈ ਸਾਡੇ ਤੇ ਇਹੋ ਜਿਹੀਆਂ ਲਿਆ ਕੇ ਥੋਪਦੇ ਆ, ਕਿਉਂ ਜਿਹੜੀਆਂ ਸਾਡੇ ਲੋਕਾਂ ਦੇ ਵਾਤਾਵਰਨ 'ਚ ਨਹੀਂ ਆਉਂਦੀਆਂ, ਸਾਡੇ ਲੋਕਾਂ ਦੇ ਵਰਤਨ 'ਚ ਨਹੀਂ ਆਉਂਦੀਆਂ। ਜਿਹੜੀ ਅੱਜ ਅਸੀਂ ਗੱਲ ਕਰਦੇ ਹਾਂ, ਸਰਕਾਰਾਂ ਇਹ ਤੋਂ ਪਹਿਲਾਂ ਅਕਾਲੀ ਵੀ ਸੀ, ਕਾਂਗਰਸੀ ਵੀ ਸੀ, ਬਹੁਤ ਸਰਕਾਰਾਂ ਆਈਆਂ, 70 ਸਾਲ ਹੋ ਗਏ ਰਾਜ ਕਰਦਿਆਂ ਨੂੰ, ਲੋਕਾਂ ਦਾ ਕੋਈ ਨਹੀਂ ਬਣਿਆ ਤੇ ਨਾ ਹੀ ਬਣੇ। ਜਿਹਨੂੰ ਅਸੀਂ 92 ਸੀਟਾਂ ਜਿਤਾਤੀਆਂ ਭਗਵੰਤ ਮਾਨ ਨੂੰ, ਆਂਹਦਾ ਸੀ ਮੈਂ ਭਗਤ ਸਿੰਘ ਵਾਲਾ ਰਾਜ ਲਿਆਉਂਗਾ, ਮੈਂ ਲੋਕਾਂ ਦਾ ਹੈ। ਭਗਤ ਸਿੰਘ ਵਾਲੇ ਨਾਅਰੇ ਲਾਏ। ਨਾਅਰਾ ਕੀ ਲਾਇਆ ਉਹਨੇ? ਲਾਇਆ ਵੀ ਇਨਕਲਾਬ ਜਿੰਦਾਬਾਦ। ਜੇ ਪੂਰਾ ਨਾਅਰਾ ਲਾਉਣਾ ਇਹ ਭਗਤ ਸਿੰਘ ਵਾਲਾ, ਭਗਤ ਸਿੰਘ ਨੇ ਆਖਿਆ ਸੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਨਾਅਰਾ ਉਹਨੇ ਲਾਇਆ ਨਹੀਂ। ਕਿਉਂ ਸਾਮਰਾਜੀਆਂ ਨੂੰ ਕਿਉਂ ਮੁਰਦਾਬਾਦ ਕਹਿਣਗੇ? ਸਾਮਰਾਜੀਆਂ ਨੂੰ ਅਸੀਂ ਕਵਾਂਗੇ ਦੁਖੀ ਲੋਕ, ਜਿਹੜੇ ਸਾਮਰਾਜੀ ਗਲਬੇ ਸਾਡੇ ਤੇ ਲਿਆ ਲਿਆ ਕੇ ਕਾਬਜ਼ ਕਰੀ ਜਾਂਦੇ ਆ। ਤੇ ਜਾਣੀ ਭਗਵੰਤ ਮਾਨ ਨੇ ਤਾਂ ਐਡੀ ਬੇਸ਼ਰਮੀ ਧਾਰ ਲਈ। ਠੀਕ ਆ, ਸਰਕਾਰ ਸਾਡੇ ਵਾਸਤੇ ਕੋਈ ਵੀ ਨਹੀਂ ਚੰਗੀ। ਅਕਾਲੀਆਂ ਨੇ ਬਹੁਤ ਸਾਡੇ ਨਾਲ ਵਧੀਕਾਂ ਕੀਤੀਆਂ, ਕਾਂਗਰਸੀਆਂ ਨੇ, ਜਾਣੀ ਉਹ ਜਿਹੜੇ ਇਹ ਆਮ ਵਾਲਾ ਹੈ, ਇਹਨੂੰ ਅਸੀਂ 92 ਸੀਟਾਂ ਜਿਤਾਤੀਆਂ ਲੋਕਾਂ ਨੇ ਵੀ ਲੋਕਾਂ ਦਾ ਕੁਛ ਨਾ ਕੁਛ ਕਰੂਗਾ। ਕੁਛ ਨਹੀਂ ਕੀਤਾ। ਭਗਵੰਤ ਮਾਨ ਦੀ ਪੱਗ ਬੰਨ੍ਹ ਕੇ, ਭਗਤ ਸਿੰਘ ਦੀ, ਭਗਤ ਸਿੰਘ ਦੇ ਨਾਅਰੇ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਲਿਆ। ਹੈਂ, ਇਹਦਾ ਤੁਸੀਂ ਇਹ ਦੇਖੋ, ਜੇ ਕੋਈ ਸੱਚ ਦੀ ਆਵਾਜ਼ ਉਠਾਉਂਦਾ, ਸੱਚ ਦੀ ਆਵਾਜ਼ ਉਠਾਉਣ ਦਾ ਕੋਈ ਮਿਹਣਾ?
ਕੋਈ ਆਪਣੀ ਪ੍ਰਾਪਰਟੀ ਆ। ਹੁਣ ਅਸੀਂ ਹੈ ਇੱਕ ਜਣਾ 36 ਰੁਪਏ ਟੈਕਸ ਦਿੰਦੇ ਆ ਰੋਜ਼ਾਨਾ ਦੇ, ਖਜ਼ਾਨੇ ਦੇ ਵਿੱਚ ਜਾਂਦੇ ਆ। ਰੋਜ਼ਾਨਾ ਦੇ ਪਰਿਵਾਰ ਦੇ ਜੀ ਲਾ ਲਓ, ਪਿੰਡ ਦੇ ਗਿਣ ਲਓ, ਤੇ ਅਸੀਂ ਪੁੱਛ ਨਹੀਂ ਸਕਦੇ? ਸਾਡਾ ਹੱਕ ਨਹੀਂ ਪੁੱਛਣ ਦਾ ਵੀ ਇਹ ਖਜ਼ਾਨੇ ਦੇ ਪੈਸੇ ਕਿੱਧਰ ਜਾਂਦੇ ਆ? ਜੇ ਸਾਡੇ ਲੋਕਾਂ ਨੇ ਇਹ ਪੁੱਛ ਲਿਆ ਵੀ ਤੁਸੀਂ ਤਾਂ ਇੱਥੇ ਹੈ ਨਹੀਂ, ਤੁਸੀਂ ਤਾਂ ਜਰਮਨ 'ਚ ਫਿਰਦੇ ਆ ਜਾਂ ਪਾਕਿਸਤਾਨ 'ਚ ਫਿਰਦੇ ਆ ਜਾਂ ਕਿਤੇ, ਵੀ ਇਹ ਜਹਾਜ਼ ਕਿੱਥੇ ਜਾਂਦਾ, ਜਹਾਜ਼ ਦਾ ਖਰਚਾ ਪਾਇਆ ਪਿਆ। ਤੇ ਸਾਡੇ ਪੱਤਰਕਾਰਾਂ ਨੇ ਸਵਾਲ ਕਰਤੇ, ਉਹਨਾਂ ਦਾ ਮੂੰਹ ਬੰਦ ਕਰਤਾ, ਪਰਚੇ ਪਾਤੇ। ਕਿਉਂ? ਅਸੀਂ ਜਦੋਂ ਵੋਟਾਂ ਪਾਉਂਦੇ ਹਾਂ, ਸਾਨੂੰ ਕਹਿੰਦੇ ਜਮਹੂਰੀਅਤ ਹੈ, ਲੋਕ ਰਾਜ ਹੈ। ਇਹ ਲੋਕ ਰਾਜ ਕੀ ਰਹਿ ਗਿਆ ਬਈ? ਲੋਕ ਕੋਈ ਗੱਲ ਨਹੀਂ ਕਰ ਸਕਦੇ? ਜਾਣੀ ਸਰਕਾਰ ਭਗਵੰਤ ਮਾਨ ਹੈ, ਇਹ ਤੋਂ ਕੋਈ ਹੋਰ ਆ ਗਈ, ਉਹ ਇਹਨੂੰ ਚੰਗਾ ਖਾ ਦੂ, ਸਾਡੇ ਵਾਸਤੇ ਕੋਈ ਨਹੀਂ। ਸਾਡਾ ਤਾਂ ਇਹੀ ਅਸੀਂ ਨਾਅਰਾ ਲਾਉਣੇ ਹੁੰਦੇ ਆ ਬਈ ਇਕੱਠੇ ਹੋ ਮਾਰੋ ਲਲਕਾਰਾ, ਲੜੇ ਬਿਨਾਂ ਨਹੀਂ ਹੋਣਾ ਗੁਜ਼ਾਰਾ। ਆਹ ਤੜਕੇ ਦੇ ਅਸੀਂ ਬੈਠੇ ਆ, ਪ੍ਰਸ਼ਾਸਨ ਵੀ ਬੈਠਾ ਹੈ ਇੱਥੇ, ਦੂਜੇ ਮੁਲਾਜ਼ਮ ਵੀ ਆਏ ਹੋਏ ਸੀ। JBC ਕੇਰਾਂ ਬੰਦ ਕਰਤੀ, ਫੇਰ ਲਾ ਲਈ। ਜੇ ਹੁਣ ਅਸੀਂ ਇਕੱਠੇ ਹੋ ਕੇ ਜਾਣ ਲੱਗੇ ਆ, ਅਸੀਂ ਤਾਂ JBC ਮੂਹਰੇ ਪਾਵਾਂਗੇ, ਪ੍ਰਸ਼ਾਸਨ ਦੀਆਂ ਗੱਡੀਆਂ ਮੂਹਰੇ ਪਾਵਾਂਗੇ। ਸਾਡੇ ਕੋਲ ਚਾਰਾ ਹੀ ਨਹੀਂ ਕੋਈ, ਅਸੀਂ ਕਰਾਂਗੇ ਕੀ? ਤੇ ਸਾਨੂੰ ਮੂਹਰੇ ਸਾਡੇ ਪਿੰਡ ਦੇ ਆ ਵਿੱਚ ਆ ਕੇ ਤੇ ਸਾਨੂੰ ਰੋਕਿਆ ਗਿਆ। ਇਹ ਕਿਹੜਾ ਜਮਹੂਰੀਅਤ ਹੈ, ਕਿਹੜਾ ਲੋਕ ਰਾਜ ਹੈ? ਦੱਸਿਓ, ਹੈ ਕੋਈ ਲੋਕ ਰਾਜ? ਸਾਡਾ ਪਿੰਡ ਹੋਵੇ ਆਪਦਾ ਤੇ ਪ੍ਰਸ਼ਾਸਨ ਆ ਕੇ ਸਾਨੂੰ ਧੱਕੇ ਦੇ ਨਾਲ ਰੋਕ ਲੇ, ਕਿਉਂ? ਅਸੀਂ ਆਪਦੇ ਪਿੰਡ ਦੇ ਵਿੱਚ ਮੁਜ਼ਾਹਰਾ ਨਹੀਂ ਕਰ ਸਕਦੇ? ਅਸੀਂ ਆਪਦੇ ਪਿੰਡ ਦੇ ਵਿੱਚ ਰੋਸ ਮਾਰਚ ਨਹੀਂ ਕਰ ਸਕਦੇ? ਅਸੀਂ JBC ਦੇ ਮੂਹਰੇ ਨਹੀਂ ਜਾ ਕੇ ਪੈ ਸਕਦੇ? ਇਹ ਲੋਕ ਰਾਜ ਨਹੀਂ, ਇਹ ਜੋਕ ਰਾਜ ਹੈ। ਜੋਕਾਂ ਨੂੰ ਖੁੱਲ੍ਹੇ ਗੱਫੇ ਤੇ ਲੋਕਾਂ ਵਾਸਤੇ ਕੁਛ ਨਹੀਂ। ਲੋਕਾਂ ਵਾਸਤੇ ਡਾਂਗਾਂ, ਜੇਲ੍ਹਾਂ, ਥਾਣੇ, ਪਰਚੇ, ਆਹ ਕੁਛ ਹੈ ਲੋਕਾਂ ਵਾਸਤੇ, ਲੋਕਾਂ ਦੇ ਹੈ ਹੀ ਨਹੀਂ। ਅਸੀਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਬਈ ਠੀਕ ਹੈ, 70 ਸਾਲ ਹੋ ਗਏ, 75 ਵੋਟਾਂ ਪਾਉਂਦਿਆਂ ਨੇ, ਵੋਟਾਂ ਨੇ ਨਹੀਂ ਗੁੱਸ ਮਾਰਿਆ। ਵੋਟਾਂ ਜਿਹਨੂੰ ਮਰਜ਼ੀ ਪਾ ਦਿਓ, ਵੋਟਾਂ ਦਾ ਅਸੀਂ ਨਹੀਂ ਕਿਸੇ ਨੂੰ ਰੋਕਦੇ, ਅਸੀਂ ਨਹੀਂ ਬਾਈਕਾਟ ਕਰਦੇ ਵੋਟਾਂ ਦਾ, ਪਰ ਅਸੀਂ ਆਨੇ ਆਪਦੇ ਬੱਚਿਆਂ ਦੀ ਜਿਹੜੀ ਹੋਂਦ ਹੈ, ਜਿਹੜੀ ਸਾਡੀ ਲੁੱਟ ਹੈ, ਜੋ ਸਾਡੇ ਬੱਚਿਆਂ ਦੀਆਂ ਨਿੱਤ ਜਾਨਾਂ ਜਾਂਦੀਆਂ ਚਿੱਟੇ ਨਾਲ, ਵੀ ਇਹਦੇ ਤੇ ਲੋਕੋ ਤੁਸੀਂ ਤਿਆਰ ਹੋ ਜੇ ਲੜਨ ਨੂੰ। ਵੋਟਾਂ ਜਿਹਨੂੰ ਮਰਜ਼ੀ ਪਾ ਦਿਓ, ਕਿਸੇ ਪਾਰਟੀ ਨੇ ਨਹੀਂ ਤੁਹਾਡੀ ਬਾਤ ਪੁੱਛਣੀ। ਕੋਈ ਵੀ ਆ ਜੇ, ਹੋਰ ਕੋਈ ਚੌਥੀ ਪਾਰਟੀ ਆ ਜੂ, ਉਹਨੇ ਵੀ ਨਾਅਰੇ ਵਧੀਆ ਦੇਣੇ ਆ, ਲੋਕਾਂ ਨੂੰ ਗੁੰਮਰਾਹ ਕਰਨਾ, ਪਰ ਲੋਕਾਂ ਦਾ ਕੁਛ ਨਹੀਂ ਕਰਨਾ।
ਬਾਕੀ ਦਾ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਇੱਥੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਹਨੂੰ ਟਰੀਟਮੈਂਟ ਨੂੰ ਕਿਸੇ ਹਾਲਤ 'ਚ ਨਹੀਂ ਲੱਗਣ ਦੇਵਾਂਗੇ। ਇਹਨਾਂ ਨੇ ਜੇ ਤਾਂ ਬਦਲ ਕੇ ਕਿਸੇ ਪਾਸੇ ਹੋਰ ਲਾਉਣਾ ਲਾ ਲੈਣ, ਨਹੀਂ ਫਿਰ ਭਾਈ ਇੱਥੇ ਸਾਡਾ ਕੋਈ ਬੰਦਾ ਨੁਕਸਾਨਿਆ ਗਿਆ, ਬੁੜੀ ਨੁਕਸਾਨੀ ਗਈ। ਇੱਥੋਂ ਦਾ ਬੂਟਾ ਸਿੰਘ ਪ੍ਰਧਾਨ ਆ ਜਿਹੜਾ ਨਵਾਂ ਪ੍ਰਧਾਨ ਬਣਿਆ, ਉਹਨੂੰ ਨਸ਼ਾ ਚੜਿਆ ਹੋਇਆ ਪ੍ਰਧਾਨਗੀ ਦਾ।
ਆਮ ਆਦਮੀ ਪਾਰਟੀ ਦਾ, ਉਹਦੇ ਜੁੰਮੇ ਪਾਵਾਂਗੇ ਜੇ ਕੋਈ ਨੁਕਸਾਨਿਆ ਗਿਆ। ਤੇ ਇੱਥੋਂ ਦਾ ਜਿਹੜਾ ਟਰੀਟਮੈਂਟ ਦਾ ਠੇਕੇਦਾਰ ਹੈ, ਆਪਣਾ ਮਾਲਕ ਆ ਜਿਹੜੇ ਅੱਜ ਆਏ ਸੀਗੇ, ਤੇ ਉਹਨਾਂ ਦੇ ਜੁੰਮੇ ਪਾਵਾਂਗੇ। ਅਸੀਂ ਬੂਟੇ ਦੇ ਮੂੰਹ ਤੇ ਕਿਹਾ ਤੇ ਉਹਨਾਂ ਦੇ ਮੂੰਹ ਤੇ ਕਿਹਾ ਵੀ ਸਾਡਾ ਕੋਈ ਨੁਕਸਾਨ ਹੋ ਗਿਆ, ਤੁਸੀਂ ਜ਼ਿੰਮੇਵਾਰ ਹੋਵੋਗੇ। ਇਹਨਾਂ ਨੇ ਟਰੀਟਮੈਂਟ ਲਾਉਣਾ ਹੈ, ਸਾਨੂੰ ਮਾਰ ਕੇ ਤਾਂ ਬੇਸ਼ੱਕ ਲਾ ਲੈਣ, ਪਰ ਜਿਉਂਦੇ ਜੀ ਅਸੀਂ ਕਦੇ ਹਾਲਤ ਨਹੀਂ ਲੱਗਣ ਦੇਵਾਂਗੇ। ਅਸੀਂ ਤੁਹਾਡੇ ਮਾਧਿਅਮ ਰਾਹੀਂ, ਤੁਹਾਡੇ ਚੈਨਲ ਰਾਹੀਂ ਇਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ।